ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM art channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਬਹੁਤ ਸੋਹਣਾ ਡਿਜ਼ਾਈਨ ਲੈ ਕੇ, ਤੇ ਅੱਜ ਵਾਲਾ ਡਿਜ਼ਾਈਨ ਜਿਹੜਾ ਇਹ ਵੀ ਬਹੁਤ ਹੀ ਸੌਖਾ ਹੈ। ਜਿਵੇਂ ਮੈਂ ਪਹਿਲਾਂ ਵੀ ਦੱਸਿਆ ਆ ਕਿ ਭੈਣਾਂ ਦੀ ਕਾਫੀ ਡਿਮਾਂਡ ਆ ਰਹੀ ਹੈ ਕਿ ਸੌਖੇ ਡਿਜ਼ਾਈਨ ਦੱਸੋ, ਤੇ ਆਪਾਂ ਜਿਹੜਾ ਆ ਇੱਕ ਹਫਤਾ ਬਿਲਕੁਲ ਸੌਖੇ ਸੌਖੇ ਡਿਜ਼ਾਈਨ ਦੱਸਾਂਗੇ। ਕੱਲ੍ਹ 1 ਤਰੀਕ ਤੋਂ ਆਪਾਂ ਸ਼ੁਰੂ ਕੀਤਾ ਹੈ ਤੇ 6, 7, 8 ਤਰੀਕ ਤੱਕ ਆਪਾਂ ਜਿਹੜੇ ਆ ਬਿਲਕੁਲ ਸੌਖੇ ਸੌਖੇ ਡਿਜ਼ਾਈਨ ਦੱਸਾਂਗੇ। ਸਾਰੇ ਇੱਕ ਦੋ ਸਲਾਈਆਂ ਦੇ ਡਿਜ਼ਾਈਨ ਹੀ ਦੱਸਾਂਗੇ। ਤੇ ਅੱਜ ਵਾਲਾ ਜਿਹੜਾ ਡਿਜ਼ਾਈਨ ਹੈ ਇਹ ਵੀ ਬਹੁਤ ਹੀ ਸੌਖਾ ਆ, ਸਿਰਫ 4 ਸਲਾਈਆਂ ਦਾ ਡਿਜ਼ਾਈਨ ਆ। ਤੇ ਇਸ ਨੂੰ ਬਣਾਉਣ ਵਾਸਤੇ 6-6 ਦੇ ਹਿਸਾਬ ਨਾਲ ਕੁੰਡੇ ਚਾਹੀਦੇ ਨੇ। 6-6 ਦੇ ਹਿਸਾਬ ਨਾਲ ਕੁੰਡੇ ਪਾ ਕੇ ਇੱਕ ਕੁੰਡਾ ਵੱਧ ਪਾ ਲੈਣਾ ਤੇ ਡਿਜ਼ਾਈਨ ਜਿਹੜਾ ਬਿਲਕੁਲ ਪੂਰਾ ਆ ਜਾਏਗਾ। ਬਹੁਤ ਹੀ ਸੌਖਾ ਸਿੰਪਲ ਡਿਜ਼ਾਈਨ ਹੈ ਤੇ ਉਲਟੀ ਸਾਈਡ ਤੋਂ ਪਲੇਨ ਬਣਨਾ ਆ। ਤੇ ਹੁਣ ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਡਿਜ਼ਾਈਨ ਤੁਹਾਨੂੰ ਕਿਵੇਂ ਦਾ ਲੱਗਦਾ ਆ। ਤੇ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ ਆਪਾਂ ਪੂਰੀ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ ਆ। ਬਹੁਤ ਹੀ ਸੌਖੇ ਸੌਖੇ ਡਿਜ਼ਾਈਨ ਮੈਂ ਦੱਸ ਰਹੀ ਹਾਂ, ਸਿਰਫ ਇੱਕ ਦੋ ਸਲਾਈਆਂ ਦੇ ਡਿਜ਼ਾਈਨ। ਜ਼ਿਆਦਾਤਰ ਡਿਜ਼ਾਈਨ ਜਿਹੜੇ ਇੱਕ ਸਿਲਾਈ ਵਿੱਚ ਬਣਨਗੇ, ਬਾਕੀ ਸਲਾਈਆਂ ਪਲੇਨ ਬਣਨਗੀਆਂ। ਤੇ ਇਹ ਵੀ ਡਿਜ਼ਾਈਨ ਜਿਹੜਾ ਬਹੁਤ ਹੀ ਸੌਖਾ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਹੈ ਸਿੱਧੇ ਪਾਸਿਓਂ ਪੂਰੀ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ ਆ। ਤੇ ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਦੂਸਰੀ ਸਿਲਾਈ ਤੇ ਉਲਟੇ ਪਾਸੇ। ਪਹਿਲਾ ਕੁੰਡਾ ਸਲਿੱਪ ਕਰਕੇ ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ, ਛੋਟਾ ਛੋਟਾ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਜੇ। ਬੱਚਿਆਂ ਦੀ ਕੋਟੀ ਤੇ, ਲੇਡੀਜ਼ ਦੀ ਜੈਕਟ ਤੇ ਪਾਇਆ ਹੋਇਆ ਬਹੁਤ ਸੋਹਣਾ ਲੱਗੇਗਾ। ਛੋਟੇ ਬੱਚਿਆਂ ਦੇ ਪੂਰੇ ਸੈੱਟ ਤੇ ਤੁਸੀਂ ਇਹ ਵਾਲਾ ਡਿਜ਼ਾਈਨ ਪਾ ਸਕਦੇ ਜੇ ਤੇ ਕਿਸੇ ਵੀ ਕਲਰ ਤੇ ਪਾ ਸਕਦੇ ਜੇ। ਪਹਿਲੀ ਤੇ ਦੂਸਰੀ ਸਿਲਾਈ ਆਪਾਂ ਬਣਾ ਲਈ ਆ ਸਿੱਧੇ ਕੁੰਡਿਆਂ ਨਾਲ ਤੇ ਦੂਸਰੀ ਸਿਲਾਈ ਬਣਾ ਲਈ ਆ ਉਲਟੇ ਕੁੰਡਿਆਂ ਨਾਲ। ਹੁਣ ਆ ਗਏ ਤੀਸਰੀ ਸਿਲਾਈ ਤੇ ਸਿੱਧੇ ਪਾਸੇ। ਹੁਣ ਵੇਖੋ ਕਿਵੇਂ ਬਣਾਉਣਾ ਡਿਜ਼ਾਈਨ ਆਪਾਂ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੇ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ। ਇੱਕ ਕੁੰਡਾ ਉਲਟਾ ਬਣਾਉਣ ਤੋਂ ਬਾਅਦ ਹੁਣ ਤਿੰਨ ਕੁੰਡੇ ਇਕੱਠੇ ਲਵਾਂਗੇ। ਤਿੰਨ ਕੁੰਡੇ ਇਕੱਠੇ ਲੈ ਲਏ, ਪਹਿਲਾਂ ਇਹਨਾਂ ਨੂੰ ਉਲਟਾ ਬਣਾ ਲਿਆ, ਫਿਰ ਇਸ ਤਰ੍ਹਾਂ ਵਿੱਚ ਧਾਗਾ ਘੁਮਾ ਲਿਆ ਤੇ ਇੱਕ ਵਾਰ ਦੁਬਾਰਾ ਉਲਟਾ ਬਣਾ ਲਿਆ। ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਹੋ ਗਏ। ਇੱਕ ਕੁੰਡਾ ਹੁਣ ਉਲਟਾ ਬਣਾਵਾਂਗੇ, ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਇਹ ਸਾਡਾ 6 ਕੁੰਡਿਆਂ ਦਾ ਡਿਜ਼ਾਈਨ ਹੋ ਗਿਆ। ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡੇ ਲਵਾਂਗੇ। ਤਿੰਨ ਕੁੰਡਿਆਂ ਨੂੰ ਪਹਿਲਾਂ ਉਲਟਾ ਬਣਾਉਣਾ ਆ, ਫਿਰ ਇਸ ਤਰ੍ਹਾਂ ਧਾਗਾ ਘੁਮਾਉਣਾ ਤੇ ਇੱਕ ਵਾਰ ਦੁਬਾਰਾ ਇਹਨਾਂ ਨੂੰ ਬੁਣ ਦੇਣਾ। ਤਿੰਨ ਕੁੰਡਿਆਂ ਤੋਂ ਸਾਡੇ ਤਿੰਨ ਕੁੰਡੇ ਹੋ ਗਏ। ਇੱਕ ਕੁੰਡਾ ਫੇਰ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ। ਇਸ ਤਰ੍ਹਾਂ ਧਾਗਾ ਘੁਮਾਵਾਂਗੇ, ਇੱਕ ਵਾਰ ਦੁਬਾਰਾ ਬੁਣਾਂਗੇ ਤੇ ਇੱਕ ਕੁੰਡਾ ਉਲਟਾ ਤੇ ਲਾਸਟ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਸਿੱਧਾ ਬਣਾ ਲੈਣਾ। ਇਹ ਸਾਡੀ ਬਣ ਗਈ ਡਿਜ਼ਾਈਨ ਦੀ ਥਰਡ ਰੋ ਸਿੱਧੇ ਪਾਸਿਓਂ। ਹੁਣ ਚੌਥੀ ਸਿਲਾਈ ਆਪਾਂ ਬਣਾਵਾਂਗੇ ਫੋਰਥ ਰੋ ਉਲਟੇ ਪਾਸਿਓਂ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਬਾਕੀ ਸਾਰੇ ਕੁੰਡੇ ਆਪਾਂ ਉਲਟੇ ਬਣਾਉਣੇ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਭੈਣਾਂ ਜਿਹੜੀਆਂ ਇਸ ਨੂੰ ਬਹੁਤ ਪਸੰਦ ਕਰਨਗੀਆਂ, ਬਹੁਤ ਜਲਦੀ ਜਲਦੀ ਬਣ ਜਾਂਦਾ ਆ। ਬਿਗਨਰ ਜਿਹੜੇ ਉਹ ਵੀ ਇਸ ਨੂੰ ਆਸਾਨੀ ਦੇ ਨਾਲ ਬਣਾ ਸਕਦੇ ਨੇ। ਇਹ ਸਾਡੀਆਂ ਬਣ ਗਈਆਂ ਹੁਣ ਚਾਰ ਸਿਲਾਈਆਂ। ਚਾਰ ਸਿਲਾਈਆਂ ਬਣਨ ਤੋਂ ਬਾਅਦ ਡਿਜ਼ਾਈਨ ਇੱਦਾਂ ਲੱਗਦਾ। ਇੱਕ ਵਾਰ ਆਪਾਂ ਦੁਬਾਰਾ ਬਣਾਉਂਦੇ ਹਾਂ। ਪਹਿਲਾ ਕੁੰਡਾ ਸਲਿੱਪ ਕਰਕੇ ਪੂਰੀ ਸਿਲਾਈ ਆਪਾਂ ਸਿੱਧੇ ਕੁੰਡਿਆਂ ਨਾਲ ਬਣਾ ਲੈਣੀ ਆ। ਫਿਰ ਉਹੀ ਚਾਰ ਸਿਲਾਈਆਂ ਰਿਪੀਟ ਕਰਾਂਗੇ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਫਿਰ ਪੂਰੀ ਸਿਲਾਈ ਜਿਹੜੀ ਆ ਸਿੱਧੇ ਕੁੰਡਿਆਂ ਦੇ ਨਾਲ ਬਣਾ ਲੈਣੀ ਆ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ ਬਣਿਆ ਹੋਇਆ ਬਹੁਤ ਹੀ ਪਿਆਰਾ ਲੱਗਦਾ ਹੈ। ਪਹਿਲੀ ਸਿਲਾਈ ਪੂਰੇ ਸਿੱਧੇ ਕੁੰਡਿਆਂ ਨਾਲ ਬਣਾ ਲਈ। ਹੁਣ ਦੂਸਰੀ ਸਿਲਾਈ ਜਿਹੜੀ ਆ ਪੂਰੇ ਉਲਟੇ ਕੁੰਡਿਆਂ ਨਾਲ ਬਣਾ ਲਾਂਗੇ। ਦੂਸਰੀ ਸਿਲਾਈ ਪੂਰੀ ਉਲਟੇ ਕੁੰਡਿਆਂ ਨਾਲ ਬਣਾ ਲਈ। ਇਸ ਤਰ੍ਹਾਂ ਦੇ ਜਿਹੜੇ ਸੌਖੇ ਸੌਖੇ ਡਿਜ਼ਾਈਨ ਆ, ਬਣ ਵੀ ਬਹੁਤ ਜਲਦੀ ਜਾਂਦੇ ਨੇ। ਜਿਹੜੀਆਂ ਭੈਣਾਂ ਬੁਣਾਈ ਤੇ ਕੋਟੀਆਂ ਬੁਣਦੀਆਂ ਨੇ, ਉਹਨਾਂ ਨੂੰ ਇਸ ਤਰ੍ਹਾਂ ਦੇ ਡਿਜ਼ਾਈਨ ਜਿਹੜੇ ਬਹੁਤ ਹੀ ਵਧੀਆ ਲੱਗਦੇ ਨੇ, ਕਿਉਂਕਿ ਸਵੈਟਰ ਕੋਟੀ ਜਿਹੜੀ ਆ ਜਲਦੀ ਬਣ ਜਾਂਦੀ ਆ। ਇਸ ਡਿਜ਼ਾਈਨ ਨੂੰ ਆਪਾਂ ਸਕੀਵੀ ਤੇ ਵੀ ਪਾ ਸਕਦੇ ਹਾਂ। ਦੂਸਰੀ ਸਿਲਾਈ ਪੂਰੀ ਉਲਟੇ ਕੁੰਡਿਆਂ ਨਾਲ ਬਣਾ ਲਈ। ਹੁਣ ਤੀਸਰੀ ਸਿਲਾਈ ਆਪਾਂ ਬਣਾਵਾਂਗੇ। ਇਹਦੇ 'ਚ ਬਣਾਉਣਾ ਡਿਜ਼ਾਈਨ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਧਾਗਾ ਆਪਣੀ ਵਾਲੀ ਸਾਈਡ ਕਰਕੇ ਇੱਕ ਕੁੰਡਾ ਪਹਿਲਾਂ ਉਲਟਾ, ਫਿਰ ਤਿੰਨ ਕੁੰਡੇ ਇਕੱਠੇ ਲਵਾਂਗੇ। ਧਾਗਾ ਸਾਡਾ ਅਗਲੇ ਪਾਸੇ ਹੀ ਰਹਿਣਾ ਵਾ। ਤਿੰਨ ਕੁੰਡੇ ਲਏ, ਫਿਰ ਇਹਨਾਂ ਤੋਂ ਆਪਾਂ ਤਿੰਨ ਕੁੰਡੇ ਬਣਾ ਦਿੱਤੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ। ਇਸ ਤਰ੍ਹਾਂ ਕਰਕੇ ਧਾਗਾ ਘੁਮਾ ਕੇ ਵਿੱਚ ਇੱਕ ਜਾਲੀ ਪੈ ਜਾਣੀ ਹੈ। ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ, ਫਿਰ ਇੱਕ ਕੁੰਡਾ ਉਲਟਾ, ਧਾਗਾ ਪਿੱਛੇ, ਇੱਕ ਕੁੰਡਾ ਸਿੱਧਾ, ਧਾਗਾ ਆਪਣੀ ਵਾਲੀ ਸਾਈਡ, ਇੱਕ ਕੁੰਡਾ ਉਲਟਾ, ਫਿਰ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ। ਇਸ ਤਰ੍ਹਾਂ ਧਾਗਾ ਘੁਮਾ ਕੇ ਵਿੱਚ ਇੱਕ ਜਾਲੀ ਪਾ ਲੈਣੀ ਹੈ ਤੇ ਤਿੰਨਾਂ ਕੁੰਡਿਆਂ ਨੂੰ ਆਪਾਂ ਦੁਬਾਰਾ ਬੁਣ ਦੇਣਾ। ਫਿਰ ਇੱਕ ਕੁੰਡਾ ਉਲਟਾ ਤੇ ਐਜ ਵਾਲਾ ਕੁੰਡਾ ਸਿੱਧਾ। ਥਰਡ ਰੋ ਬਣ ਗਈ। ਹੁਣ ਫੋਰਥ ਰੋ ਬਣਾਵਾਂਗੇ ਉਲਟੇ ਪਾਸਿਓਂ। ਸਾਰੀ ਆਪਾਂ ਸਿਲਾਈ ਜਿਹੜੀ ਆ ਆਪਣੀ ਉਲਟੇ ਕੁੰਡਿਆਂ ਨਾਲ ਬਣਾ ਲੈਣੀ ਆ। ਕੋਈ ਵੀ ਕੁੰਡਾ ਇਹਦੇ ਵਿੱਚ ਸਿੱਧਾ ਨਹੀਂ ਹੋਣਾ। ਉਲਟੀ ਸਾਈਡ ਤੋਂ ਪਲੇਨ ਇਹ ਵਾਲੀਆਂ ਸਿਲਾਈਆਂ ਬਣਨੀਆਂ ਨੇ ਬਿਲਕੁਲ। ਬਹੁਤ ਹੀ ਸੌਖਾ ਡਿਜ਼ਾਈਨ ਆ।
ਤੇ ਕਾਫੀ ਭੈਣਾਂ ਦੇ ਫੋਨ ਕਾਲਸ ਆਉਂਦੇ ਰਹਿੰਦੇ ਨੇ ਕਿ ਸੌਖੇ ਡਿਜ਼ਾਈਨ ਦੱਸੋ, ਸੌਖੇ ਡਿਜ਼ਾਈਨ ਦੱਸੋ। ਇਹ ਸਾਡੀਆਂ ਚਾਰ ਸਿਲਾਈਆਂ ਬਣ ਗਈਆਂ। ਜਦੋਂ ਚਾਰ ਸਿਲਾਈਆਂ ਅਸੀਂ ਬਾਰ-ਬਾਰ ਬਣਾਉਂਦੇ ਜਾਣਾ, ਡਿਜ਼ਾਈਨ ਸਾਡਾ ਵੇਖੋ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੋ ਜਾਣਾ ਹੈ। ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਲੱਗਦਾ ਹੈ ਤੇ ਜੇਕਰ ਤੁਹਾਨੂੰ ਵੀ ਇਹ ਡਿਜ਼ਾਈਨ ਪਸੰਦ ਆਇਆ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਪਿਆਰੇ ਜਿਹੇ ਡਿਜ਼ਾਈਨ ਦੇ ਨਾਲ ਨੈਕਸਟ ਵੀਡੀਓ ਵਿੱਚ। ਐਂਡ ਤੱਕ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।